ਮੈਂ ਵੀ ਨਾਲ ਜਾਣਾ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰਾਤ ਦੇ ਵੱਜੇ ਨੇ ਜੀ 2 ਤੇ ਮੈਂ ਤੇ ਹਣੀ ਤਿਆਰ ਸ਼ਿਆਰ ਹੋ ਕੇ ਚੱਲੇ ਆ ਚਾਚਾ ਜੀ ਘਰੇ, ਕਿਉਂਕਿ ਚਾਚਾ ਸਾਡਾ ਚੱਲਿਆ ਇੰਡੀਆ। ਬਹਾਨਾ ਲਾ ਕੇ ਵੀ 4000 ਦੀ ਟਿਕਟ ਮਿਲ ਗਈ ਉਹਨੂੰ ਫਿਲੀਪੀਨਸ ਟੂ ਇੰਡੀਆ ਦੀ। ਤੇ ਹੁਣ ਅਸੀਂ ਚੱਲੇ ਆ ਏਅਰਪੋਰਟ ਡ੍ਰੌਪ ਕਰਨ ਵਾਸਤੇ ਉਹਨਾਂ ਨੂੰ। ਮੈਂ, ਹਣੀ, ਅਮਨ, ਜਿੰਦਰ ਚਾਰ ਜਣੇ ਚੱਲੇ ਆ ਇੱਕ ਜਣੇ ਨੂੰ ਛੱਡਣ ਵਾਸਤੇ। ਤੇ ਹੁਣ ਵੱਡੀ ਗੱਲ ਇਹ ਹੈ ਕਿ ਸਾਡੇ ਇੱਥੇ ਬਹੁਤ ਹੀ ਹੈਵੀ ਰੇਨ ਪੈ ਰਹੀ ਹੈ। ਬਾਗੀਓ ਆਇਆ ਹੋਇਆ ਤੂਫਾਨ, ਜਿਹਨੂੰ ਕਿ ਆਪਾਂ ਪੰਜਾਬੀ 'ਚ ਕਹਿ ਲੈਂਦੇ ਹਾਂ। ਤੇ ਕਾਫੀ ਮੀਂਹ ਹੈ, ਕਾਫੀ ਫਲੱਡਸ ਵਗੈਰਾ ਆਏ ਹੋਏ ਨੇ। ਤੇ ਹੁਣ ਚੈਲੰਜ ਇਹ ਹੈ ਕਿ ਗੱਡੀ ਕੱਢਣੀ ਫਲੱਡ ਦੇ ਵਿੱਚੋਂ, ਤੇ ਦੇਖੋ ਨਿਕਲਦੀ ਏ ਜਾਂ ਨਹੀਂ ਨਿਕਲਦੀ। ਤੇ ਹੁਣ ਚਾਚਾ ਜੀ ਦੇ ਘਰੇ ਪਹੁੰਚ ਗਏ ਆ ਤੇ ਦੇਖਦੇ ਆ ਵੀ ਸਮਾਨ ਸਮੂਨ ਉਹਨਾਂ ਨੇ ਪੈਕ ਕੀਤਾ ਹੋਇਆ, ਗੱਡੀ 'ਚ ਰਖਾਉਂਦੇ ਆ ਤੇ ਚੱਲਦੇ ਆ ਆਪਾਂ ਸਿੱਧਾ ਏਅਰਪੋਰਟ। ਇਹ ਮੇਰੇ ਚਾਚਾ ਜੀ ਭਗਤੀ ਕਰ ਰਹੇ ਨੇ।
ਪਿਛਲੀ ਵਾਰੀ ਸਿਮ ਲੈਣ ਗਏ ਸੀ।
ਹਾਂ, ਪਿਛਲੀ ਵਾਰੀ ਸਿਮ ਲੈਣ ਗਏ ਸੀ, ਐਤਕੀ 4000 ਦੀ ਟਿਕਟ ਦਾ ਬਹਾਨਾ ਮਾਰ ਕੇ ਚੱਲਿਆ, ਕੀ ਪਤਾ ਲਈ ਹੋਵੇ 18,000 ਦੀ।
ਇੱਕ ਦਿਨ ਚ
ਹੈ ਕਹਿ ਤਾ ਹੋਵੇ ਉਹਨੂੰ, ਹੈ ਟਿਕਟਾਂ ਵਾਲੀ ਨੂੰ ਵੀ ਤੂੰ ਮੇਰੇ ਘਰੇ ਕਹਿ ਦੀ ਵੀ 4000 ਦੀ ਹੈ। ਹੈਂ?
समझ रहे हो? समझ रहे हो आप? समझ रहे हो ना?
ਤੂੰ ਜਾਣਾ ਇੰਡੀਆ? ਦਿਲ ਕਰਦਾ ਹੈ? ਹਾਂ ਜਿੰਦਰ, ਜਾਣਾ ਇੰਡੀਆ?
ਟ੍ਰਿਪ ਬਣਾਓ ਇਦਾਂ।
अरे हम तो फकीर आदमी हैं, झोला लेके चल पड़ेंगे जी।
ਹਾਂਜੀ ਦੋਸਤੋ, ਹੁਣ ਅਰਦਾਸ ਹੋ ਰਹੀ ਹੈ ਤੇ ਪਾਉਂਦੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਨ ਪੈਕ ਹੋ ਚੁੱਕਾ ਹੈ, ਇੱਕ ਵੱਡਾ ਬੈਗ, ਇੱਕ ਹੈਂਡ ਕੈਰੀ ਤੇ ਇੱਕ ਕਲਚ ਬੈਗ।
ਇਹ ਮੇਰਾ ਕਹਿੰਦੇ ਮਜ਼ਾਕ ਉਡਾਉਂਦੇ ਤੁਸੀਂ ਮੇਰੀ ਗੱਡੀ ਦੇ ਨੇ ਕਾਗਜ਼। ਕਿਉਂ ਜੀ?
ਹੈਂ?
ਉਹਦੀ ਕਿਸ਼ਤਾਂ ਪੂਰੀਆਂ ਹੋਈਆਂ ਮੇਰੀ ਗੱਡੀ ਦੀਆਂ, ਪੁਰਾਣੀਆਂ ਦੀਆਂ ਕੋਈ ਕਾਗਜ਼ ਮੈਂ ਲੈ ਕੇ ਬੈਂਕ ਵਿੱਚੋਂ ਆਪਣੇ ਬੈਂਕ 'ਚ ਰੱਖ ਕੇ ਫਿਰ ਆਵਾਂਗਾ। ਮੈਂ ਚੜ੍ਹਦੀ ਕਲਾ।
ਹਾਂਜੀ, ਕਿਰਪਾ ਕਰੇ ਬਾਬਾ। ਹੋਰ ਕੁਛ ਸਫਾਈ ਚ?
इस सज्जन को क्या तकलीफ है भाई?
ਤੇ
ਫੋਟੋ ਖਿਚਾਣੀ ਆਪਣੇ ਨਾਲ।
ਇਹ ਦੇਖੋ ਦੋ ਇੱਕ ਮਿੰਟ, ਇਹ ਬੰਦੇ ਜੰਦਾ ਲਕੋ ਰਹੇ ਨੇ, ਇਹਨਾਂ ਨੇ ਬੈਗ ਤੋਂ ਵੱਡਾ ਜੰਦਾ ਲਾ ਛੱਡਿਆ ਹੈ। ਦਿਖਾਈ, ਛੋਟੀ ਜਿਹੀ ਜੰਦੀ ਲਾਈ ਦੀ ਏ। ਉਹ ਦੇਖੋ, ਉਹ ਥੱਲੇ ਲਮਕ ਰਿਹਾ, ਦਿਖ ਗਿਆ। ਇਹ ਸਮਾਨ ਰੱਖਿਆ ਗਿਆ।
ਲੈ ਜਾਂਗੇ ਬਾਬਾ ਹੁਣ।
ਹੈਂ?
ਮੈਂ ਲੈ ਜੀ ਜਾਣਾ, ਮੰਗਾ ਦਾਂਗਾ।
ਇਹ ਜਾਂਦਾ ਜੇ ਐਡਾ ਵੱਡਾ।
ਸਮਾਨ ਸਾਰਾ ਮੇਰਾ ਵਿੱਚ ਰੱਖਤਾ ਨਾ।
ਦਿਖਾਤਾ।
ਉਧਰ ਕਹਿੰਦਾ ਸਮਾਨ ਮੇਰਾ ਫਿਰ ਰੱਖਤਾ ਸਾਰਾ।
ਸਮਾਨ ਮੇਰਾ ਵਿੱਚ ਰੱਖਤਾ ਸਾਰਾ, ਮੈਂ ਲੇਟ ਨਾ ਹੋ ਜਾ ਕੋਈ।
ਇਹਨਾਂ ਦੀ ਨਾ ਦੁਸ਼ਮਣੀ ਪੈ ਗਈ ਇੱਕ ਚੂਹੇ ਨਾਲ, ਬੜਾ ਹੀ ਜਿੱਦੀ ਚੂਹਾ ਹੈ। ਹੈਂ, ਨਾਲੇ ਤੇ ਇਹਨਾਂ ਦੀਆਂ ਚੱਪਲਾਂ ਖਾ ਜਾਂਦਾ ਹੈ, ਲੈ ਜਾਂਦਾ ਖਿੱਚ ਕੇ ਇਹਦੀ ਤੇ ਅਮਨ ਦੀ, ਤੇ ਨਾਲੇ ਇਹਨਾਂ ਦੇ ਕੈਮਰੇ ਦੀਆਂ ਤਾਰਾਂ ਟੁੱਕ ਗਿਆ ਹੈਂ।
ਲੈ ਜਾਂਦਾ ਖਿੱਚ ਕੇ ਨਾਲੇ ਸਾਰੀਆਂ।
ਉਹ ਕਹਿੰਦਾ ਨਵੇਂ ਲਵਾਓ।
ਅਸੀਂ ਹੁਣ ਦੂਜੇ ਲਵਾਣੇ ਨੇ ਉਹ।
ਤੁਸੀਂ 64 ਕੈਮਰੇ ਲਾਓ ਬਿਗ ਬੋਸ ਵਾਂਗੂ। ਚਲੋ ਜੀ, ਓਕੇ, ਬੈਠੋ ਗੱਡੀ 'ਚ। ਚੱਲ ਵੀ। ਤੇ ਹਾਂਜੀ ਦੋਸਤੋ, ਅਪਡੇਟ ਇਹ ਹੈ ਕਿ ਪਾਣੀ ਉਤਰ ਚੁੱਕਿਆ ਤੇ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹੁਣ ਸ਼ੂਕ ਦੀ ਜਾਈ ਗੱਡੀ ਸਿੱਧੀ ਏਅਰਪੋਰਟ। ਹਾਂਜੀ ਦੋਸਤੋ, ਮੀਂਹ ਚਾਲੂ ਹੋ ਗਿਆ, ਮਾਰੋ ਮਾਰ ਮੀਂਹ ਹੈ, ਪਰ ਹੁਣ ਤੇ ਹਾਈਵੇ ਤੇ ਚੜ੍ਹ ਗਏ ਆ, ਹੁਣ ਕੋਈ ਟੈਨਸ਼ਨ ਨਹੀਂ।
A few minutes later.
ਤੇ ਹਾਂਜੀ ਦੋਸਤੋ, ਗੱਡੀ 'ਚ ਨੀਂਦ ਆ ਗਈ ਸੀ ਤੇ ਹੁਣ ਏਅਰਪੋਰਟ ਪਹੁੰਚ ਚੁੱਕੇ ਆ ਤੇ ਉਹ ਚਾਚਾ ਉਤਰ ਚੁੱਕਿਆ ਤੇ ਟਰੋਲੀ ਦੇਖਦੇ ਆ ਹੁਣ ਸਮਾਨ ਰੱਖਣ ਵਾਸਤੇ। ਤੇ ਹੁਣ ਜਿੰਦਰ ਚੱਲਿਆ ਟਰੋਲੀ ਲੈਣ ਵਾਸਤੇ। ਓਕੇ ਜੀ।
ਇੱਥੇ ਵੀ ਗੱਲ ਮਿਲੀ।
ਮੈਨੂੰ ਨੀ ਪਤਾ, ਮੈਂ ਲੱਗੀ ਵਾਸਤੇ। ਜਿਹੜੇ ਬੰਦੇ ਨੇ ਇੰਡੀਆ ਜਾਣਾ ਹੋਵੇ ਨਾ, ਫਿਰ ਉਹ ਅੱਖ ਨਹੀਂ ਮਿਲਾਉਂਦਾ ਬੰਦਾ ਕਿਸੇ ਨਾਲ। ਫਿਰ ਉਹ ਕਹਿੰਦਾ ਹੁਣ ਮੈਨੂੰ ਛੇਤੀ ਛੇਤੀ ਵਾੜੋ ਅੰਦਰ, ਮੈਂ ਜਾਵਾਂ। Okay, bye bye.
ਲੋਕ ਥੋੜਾ ਉੱਚਾ ਕਰੀ, ਲੋਕ ਉੱਚਾ ਕਰ ਥੋੜਾ ਜਿਹਾ।
ਲੋਕ
ਤੂੰ ਲਾ ਕੇ ਪਰ ਕੇ ਆਪ ਆਏ।
ਚਲੋ ਜੀ, ਆਏ ਚਾਚਾ ਜੀ ਵੜ ਗਏ ਨੇ
ਭਾਈ ਲੋਕ ਅੱਗੇ ਕਰਕੇ ਨਾ ਥੋੜਾ ਜਿਹਾ।
ਤੇ ਉਹ ਦੇਖ ਲਓ ਲੋਕ ਲਗਾ ਕਿੱਡਾ। ਆਪਾਂ ਵੀ ਚੱਲਦੇ ਹਾਂ ਹੁਣ ਏਅਰਪੋਰਟ ਦੇ ਅੰਦਰ ਗੇਟ ਨੰਬਰ 7 ਤੋਂ, ਤੇ ਫਿਰ ਉੱਥੇ ਮਾੜਾ ਮੋਟਾ ਘੁੰਮਾ ਫਿਰਾਂਗੇ ਤੇ ਫਿਰ ਚਾਚੇ ਦਾ ਜਦੋਂ ਪਾਰ ਹੋ ਜਾਏਗਾ ਤੇ ਫਿਰ ਚੱਲਦੇ ਹਾਂ। ਚੱਲ ਫਿਰ ਪਾਓ ਭੰਗੜਾ, ਕਿੰਨੇ ਪਾਣਾ?
ਝੰਡਾ ਗਿੱਲਾ ਹੋ ਕੇ ਸੁੰਗੜਿਆ ਹੈ।
ਬਾਰਿਸ਼ ਪਈ ਹੈ,
ਕਹਿੰਦਾ ਝੁੰਬਰ ਪਾ ਝੁੰਬਰ, ਮੈਂ ਕਿਹਾ ਚੱਪਲਾਂ ਪਾਈਆਂ ਤੇ ਝੁੰਬਰ ਪਾਉਣਾ।
ਪਾਓ ਦੋਨੇ। ਹੁਣ ਆਪਾਂ ਗੇਟ ਨੰਬਰ 7 ਤੋਂ ਐਂਟਰੀ ਕਰਾਂਗੇ ਅੰਦਰ। ਉਹ ਐਕਸਿਟ ਹੈ। ਏਅਰਪੋਰਟ ਦੇ ਅੰਦਰ ਆ ਗਏ ਆ। ਚਾਚਾ ਜੀ ਉਹ ਲਾਈਨ 'ਚ ਲੱਗੇ ਹੋਏ ਨੇ। ਅਰੇ ਬੋਰਡਿੰਗ ਅਜੇ ਸਟਾਰਟ ਨਹੀਂ ਹੋਈ।
1 hour later.
ਲਓ ਜੀ, ਚਾਚਾ ਜੀ ਦੀ ਵਾਰੀ ਆ ਗਈ ਏ।
ਐਵੇਂ ਵੀ ਲਿਖਣਾ ਤੂੰ ਚੀਚੀ ਪਾ।
ਫਾਈਨਲੀ ਸਾਡਾ ਚਾਚਾ ਆ ਗਿਆ ਬੋਰਡਿੰਗ ਕਰਾ ਕੇ। ਐ ਹੈ। ਮੇਰੀ ਲੱਤ ਹੋ ਗਈ। ਚਲ ਹੈਲਪ ਕਰ ਦੇਣੀ ਸੀ ਤੁਸੀਂ,
ਕਹਿੰਦੀ 5000 ਮਾਰਦੇ, ਮੈਂ ਕਿਹਾ 5000 ਦਿਓ ਫਿਰ।
ਫਿਰ ਕਰਾ ਕੇ ਆਣੀ ਸੀ ਗੱਲਬਾਤ।
ਹਾਂ ਮਾਤਾ, ਹਾਂ ਡੈਡੀ ਦੀ ਬੋਰਡਿੰਗ ਹੋ ਗਈ ਹੈ, ਬੋਰਡਿੰਗ ਮਿਲਣ ਆਇਆ ਡੈਡੀ, ਹੁਣ ਚੱਲਿਆ।
ਨਹੀਂ ਬਾਬਾ ਜੀ, ਮੈਂ ਤੋਂ ਘੱਟਾ, ਮੈਂ ਕਹਿੰਦਾ ਨਾਲ 1000 ਲੈ ਜਾਣਗੇ ਉਹ ਖਾਲਸਾ ਧਿਆਨ ਨਾਲ ਹੈ।
ਓਕੇ ਚਾਚਾ ਜੀ,
ਉਹ
ਓਕੇ ਚਾਚਾ ਜੀ, ਧਿਆਨ ਨਾਲ ਹੈ।
ਲੈ ਜਾਓ ਮੈਨੂੰ ਨਾਲ, ਹੱਥ ਫੜ ਲਓ ਮੇਰਾ।
Okay bye. Okay okay. Airport ਤੋਂ ਨਿਕਲ ਚੁੱਕੇ ਆ ਤੇ ਹੁਣ ਚੱਲੇ ਆ ਘਰੇ।
ਭਾਈ ਅੰਦਰ ਬੜਾ ਵੇਖੋ ਜਹਾਜ਼ ਕੀ।